Viewers, welcome back in our program. ਜੀ ਡਾਕਟਰ ਸਾਹਿਬ, ਸੈਕੰਡ ਇਸ਼ੂ ਬਾਰੇ ਤੁਹਾਡੇ ਕੀ ਵਿਚਾਰ ਹਨ?
ਸੈਕੰਡ ਇਸ਼ੂ ਤੋਂ ਪਹਿਲਾਂ ਅਸੀਂ ਦੋ ਤਿੰਨ ਜਿਹੜੀਆਂ ਨੇ ਵਿਚਾਰਾਂ ਕਰ ਲਈਏ।
ਜੀ।
ਪਹਿਲਾਂ ਤਾਂ ਸਾਡੇ ਦਰਸ਼ਕ ਹੀ ਸਾਨੂੰ ਵਧਾਈਆਂ ਦੇਣ ਲੱਗ ਜਾਂਦੇ ਨੇ ਕਿ ਅੱਜ ਬਹੁਤ ਸਾਰੀਆਂ ਲਿਖਤਾਂ ਕਾਲਾਂ ਸੀ ਕਿ ਜੀ ਫੇਸਬੁੱਕ ਦੇ ਉੱਤੇ ਤੁਸੀਂ ਜਿਹੜਾ ਹਜ਼ਾਰ ਤੋਂ ਜ਼ਿਆਦਾ ਹੋਰ ਲਾਈਕਸ ਵਧੀਆਂ ਪਿਛਲੇ ਦਿਨਾਂ 'ਚ, ਤਾਂ ਹੁਣ ਨੰਬਰ ਜਿਹੜਾ ਅਠਾਹਠ ਹਜ਼ਾਰ ਵੀਹ, ਅਠਾਹਠ ਹਜ਼ਾਰ ਵੀਹ ਹੈ।
ਵੈਰੀ ਗੁੱਡ ਜੀ।
ਸੋ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਆਪਣੇ ਦਰਸ਼ਕਾਂ ਦਾ ਜਿਹੜੇ ਲਾਈਕ ਵੀ ਕਰਦੇ ਨੇ ਔਰ ਜਿਨ੍ਹਾਂ ਨੇ ਸਾਨੂੰ ਇਹ ਇਨਫੋਰਮ ਵੀ ਕੀਤਾ।
ਇਨਫੋਰਮ ਵੀ ਕੀਤਾ।
ਦੂਸਰਾ ਪਾਰਟ ਮੈਂ ਵੈਸੇ ਬੇਸ਼ੱਕ ਪਹਿਲਾਂ ਅਨਾਉਂਸ ਕੀਤਾ ਸੀ, ਪਰ ਕੱਲ ਸ਼ਾਮ ਨੂੰ ਇੱਕ ਖਾਸ ਪ੍ਰੋਗਰਾਮ ਜਿਹੜਾ ਪਾਕਿਸਤਾਨ ਅਮਰੀਕਨ ਥਿੰਕ ਟੈਂਕ ਵੱਲੋਂ ਰੱਖਿਆ ਗਿਆ ਹੈ ਦਾਵਤੇ ਖਾਸ ਰੈਸਟੋਰੈਂਟ ਦੇ ਵਿੱਚ, ਤਿੰਨ ਸੌ ਚੌਵੀ North Central Avenue, Valley Stream, New York, ਸਾਢੇ ਛੇ ਤੋਂ ਸਾਢੇ ਅੱਠ। ਇਹ ਉਹਨਾਂ ਨੇ ਸਾਨੂੰ ਮਾਣ ਦਿੱਤਾ ਹੈ ਕਿ ਅਸੀਂ ਮੁੱਖ ਤੌਰ ਦੇ ਉੱਤੇ ਜਿਹੜਾ ਉਹ ਬਰੀਫਿੰਗ ਔਰ ਜਿਹੜਾ ਸਵਾਲ ਲਵਾਂਗੇ, ਔਰ ਜਿਹੜੇ ਟੌਪਿਕ ਨੇ ਉਹਨਾਂ ਦੇ ਵਿੱਚ ਕਰੰਟ ਇੰਡੋ ਪਾਕ ਸਿਚੁਏਸ਼ਨ, ਭਾਰਤ ਪਾਕਿਸਤਾਨ ਦੀ ਤਾਜ਼ਾ ਸਥਿਤੀ, ਔਰ ਦੂਸਰਾ Indian government's atrocities on minorities with reference of Punjab politics in Indian Punjab, ਕਿ ਭਾਰਤੀ ਕਬਜ਼ੇ ਵਾਲੇ Punjab ਦੇ ਸੰਦਰਭ ਦੇ ਵਿੱਚ ਘੱਟ ਗਿਣਤੀਆਂ ਦੇ ਉੱਤੇ ਭਾਰਤ ਸਰਕਾਰ ਦੇ ਜ਼ੁਲਮ।
ਜੀ। ਜੀ।
ਸੋ ਅਸੀਂ ਕਿਉਂਕਿ ਇਹ ਪ੍ਰੋਗਰਾਮ ਉਹਨਾਂ ਨੇ ਆਰਗੇਨਾਈਜ਼ ਕੀਤਾ ਹੈ, TV84 ਦੀ ਟੀਮ ਉਹਨੂੰ ਕਵਰ ਕਰੇਗੀ, ਤੁਸੀਂ ਵੀ ਉੱਥੇ ਹੋਵੋਗੇ।
ਜੀ।
ਲੇਕਿਨ ਅਸੀਂ ਇਹ ਸਮਝਦੇ ਹਾਂ ਕਿ ਜਦੋਂ ਕੋਈ ਮਾਣ ਦਿੰਦਾ ਹੈ, ਕਿਉਂਕਿ ਇਸ਼ੂ ਸਾਡੇ ਨੇ ਔਰ ਟੂਗੇਦਰਨੈਸ ਦਾ ਵੀ ਇੱਕ ਆਪਸੀ ਸੁਨੇਹਾ ਜਾਣਾ ਚਾਹੀਦਾ, ਸੋ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉਹਦੇ ਵਿੱਚ ਸਿੰਘ ਵੀ, ਸਿੰਘਣੀਆਂ, ਬੱਚੇ ਜਿਹੜੇ ਨੇ ਵੱਧ ਤੋਂ ਵੱਧ ਉੱਥੇ ਪਹੁੰਚੋ।
ਸੁਣਿਆ
ਔਰ ਮੈਂ ਵੈਸੇ ਉਹਨਾਂ ਨੂੰ ਕਹਿ ਰਿਹਾ ਸੀ, ਮੈਂ ਕਿਹਾ ਜੀ ਸਾਡੇ ਬਹੁਤੇ ਵੈਜੀਟੇਰੀਅਨ ਹੁੰਦੇ ਨੇ, ਇਹ ਨਾ ਹੋਏ ਵੀ ਵੱਡੇ ਵੱਡੇ ਪਤੀਲੇ। ਕਹਿੰਦੇ ਸੀ ਨਹੀਂ, ਅਸੀਂ ਪਹਿਲਾਂ ਹੀ ਉਸ ਪਾਰਟ ਦਾ ਟੇਕ ਕੇਅਰ ਕੀਤਾ।
ਜੀ।
ਸੋ ਜਿੱਦਾਂ ਹੁਣ ਨਾ ਹੀ ਦਾਵਤੇ ਖਾਸ ਹੈ, ਸੋ ਉਸ ਦਾਵਤੇ ਖਾਸ 'ਚ ਹੈ ਜੀ, ਸੋ ਖਾਣਾ ਵੀ ਅੱਛਾ ਮਿਲੇਗਾ, ਪਰ ਪਹੁੰਚ ਜਾਇਓ ਵੇਲੇ ਸਿਰ।
ਤੇ ਉਹਦੇ ਵਿੱਚ ਖਾਸ ਹੀ ਹੋਣਾ ਜੀ।
ਇਸੇ ਤਰ੍ਹਾਂ ਪਰਸੋਂ ਸੰਡੇ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ ਦੇ ਸ਼ਹੀਦੀ ਦਿਨ ਨੂੰ ਸਮਰਪਿਤ ਸਮਾਗਮ ਜਿਹੜਾ ਕਿ ਗੁਰਦੁਆਰਾ Richmond Hill Cultural Society, Doaba Sikh Association, Shiromani Akali Dal Amritsar, Sikhs for Justice ਔਰ ਸਾਰੀਆਂ ਟਰਾਈ ਸਟੇਟ ਦੀਆਂ ਕਮੇਟੀਆਂ ਵੱਲੋਂ ਜਿਹੜਾ ਉਹ ਆਰਗੇਨਾਈਜ਼ ਕੀਤਾ ਜਾ ਰਿਹਾ, ਔਰ ਇਸ ਨੂੰ ਦਾ ਲਾਈਵ ਪ੍ਰਸਾਰਣ ਜਿਹੜਾ TV84 ਤੇ ਹੋਏਗਾ। ਅਸੀਂ ਵੀ ਸੰਗਤ ਦੇ ਦੀਦਾਰ ਕਰਾਂਗੇ, ਸੋ ਉਹਦੇ 'ਚ ਵੀ ਵੱਧ ਚੜ੍ਹ ਕੇ ਸ਼ਮੂਲੀਅਤ ਕਰੋ।
ਜੀ। ਜੀ। ਐਂਡ ਇੱਕ ਹੋਰ ਅਨਾਉਂਸ, ਆਮ ਸੌਰੀ, ਜਿਹੜੀ ਫੇਸਬੁੱਕ ਤੇ ਆਪਣਾ ਚੱਲਦਾ ਪ੍ਰੋਗਰਾਮ ਨਾ, ਤੇ ਉਹਦੀ ਆਪਾਂ ਐਚ ਡੀ ਆਉਣ ਵਾਲੇ ਦਿਨਾਂ 'ਚ ਕਰ ਰਹੇ ਹਾਂ, ਔਰ ਕਲੀਅਰ ਹੋ ਕੇ ਸਾਨੂੰ ਦੇਖਣਗੇ ਸਾਡੇ ਦਰਸ਼ਕ।
ਚਲੋ ਬਹੁਤ ਚੰਗੀ ਗੱਲ ਹੈ ਜੀ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਜੀ।
ਫਿਰ ਤਾਂ ਇਹ ਹੈ ਵੀ ਜਿਹੜੇ ਪ੍ਰੋਪਰਲੀ ਪ੍ਰੈਸ ਨਾ ਕੀਤੇ ਹੋਏ ਉਹ ਵੱਟ ਵੀ ਨਜ਼ਰ ਆ ਜਾਣੇ।
ਨਜ਼ਰ ਆਉਣਗੇ ਬਿਲਕੁਲ।
ਇਹਦੇ ਤਾਂ ਚੱਲ ਚੋ ਜਾਣਾ, ਇਹਦਾ ਝੋਲਾ ਜਿਹਾ ਹੁੰਦਾ ਵੀ ਦੂਰ ਜੇ ਬੈਠੇ ਨੇ ਪਛਾਣੇ ਜਾਂਦੇ ਨੇ।
ਵਾਈ ਨਾ, ਬਸ ਤੁਸੀਂ ਸੁਣ ਸਕਦੇ ਹੋ, ਪਹਿਚਾਨੇ ਨਹੀਂ ਜਾ ਸਕਦੇ, ਪਰ ਹੁਣ ਚੰਗੀ ਤਰ੍ਹਾਂ ਪਹਿਚਾਨੇ ਜਾਵਾਂਗੇ।
ਠੀਕ ਹੈ। ਤੀਸਰਾ ਪ੍ਰੋਗਰਾਮ ਜਿਹੜਾ ਮੈਂ ਅਨਾਉਂਸ ਕਰਨਾ ਚਾਹੁੰਦਾ ਹਾਂ, ਟਿਊਜ਼ਡੇ ਮੰਗਲਵਾਰ ਗਿਆਰਾਂ ਅਕਤੂਬਰ ਨੂੰ Save Punjab rally United Nations ਦੇ ਬਾਹਰ ਹੋ ਰਹੀ ਹੈ ਔਰ ਉਹਦੇ 'ਚ ਵੀ ਗਿਆਰਾਂ ਤੋਂ ਇੱਕ ਤੱਕ ਦਾ ਉਹਦਾ ਟਾਈਮ ਹੈ।
ਜੀ।
ਵੱਧ ਚੜ੍ਹ ਕੇ ਜਿਹੜੀ ਹੈ ਉਹਦੇ 'ਚ ਸਾਡੇ ਵੀਰ ਭੈਣਾਂ ਸ਼ਮੂਲੀਅਤ ਕਰਨ।
ਸ਼ਮੂਲੀਅਤ ਕਰਨ।
ਔਰ ਇਹ ਬਾਹਰਲੇ ਸਿੱਖਾਂ ਦਾ ਮੈਂ ਸਮਝਦਾ ਹਾਂ ਵੀ ਇਹਨਾਂ ਨੂੰ ਐਕਸਪੋਜ਼ ਕਰਨਾ ਸੀ ਸਿਸਟਮ ਨੂੰ ਕਿ ਜਿਹੜਾ ਇਹਨਾਂ ਨੇ ਬਾਰਡਰ ਇਲਾਕੇ 'ਚ ਇੱਕ ਹਜ਼ਾਰ ਤੋਂ ਜ਼ਿਆਦਾ ਪਿੰਡਾਂ ਦੇ ਦਸ ਲੱਖ ਲੋਕਾਂ ਨੂੰ ਉਹਨਾਂ ਦਾ ਜੀਣਾ ਹਰਾਮ ਕੀਤਾ ਸੀ, ਉਜਾੜਾ ਕੀਤਾ ਹੋਇਆ ਸੀ, ਪਤਾ ਨਹੀਂ ਕਿੰਨੇ ਹਫ਼ਤੇ ਡਰਾਮਾ ਕਰਨਾ ਸੀ ਕਿ ਹੁਣ ਉਹਨਾਂ ਨੇ ਦੇਖਿਆ ਵੀ ਲੋਕਾਂ 'ਚ ਰੋਹ ਵੀ ਆ ਗਿਆ, ਬਾਹਰ ਵੀ ਇਹਨਾਂ ਦਾ ਇਹ ਡਰਾਮਾ ਐਕਸਪੋਜ਼ ਹੋ ਗਿਆ।
ਜੀ
ਔਰ ਕਿਸੇ ਨੇ ਬੜਾ ਸੋਹਣਾ ਕਮੈਂਟ ਕੀਤਾ ਸੀ, ਉਹਨੇ ਕਿਹਾ ਜੀ ਇਹ ਜਿਹੜਾ ਇਹ ਸਰਜੀਕਲ ਸਟ੍ਰਾਈਕ ਨਹੀਂ ਹੈ, ਇਹ ਸਰ ਜੀ ਕੱਲ ਸਰ ਜੀ ਕਰ ਆਏ ਹੈ ਜੀ, ਹਾਂ ਉਹ ਉਹ ਸਟ੍ਰਾਈਕ ਹੈ, ਫਰਾਡ ਹੈ।
ਜੀ ਕਰੇ ਆ।
ਸੋ ਹੁਣ ਉਹਨਾਂ ਨੇ ਫੈਸਲਾ ਹੋਮ ਮਿਨਿਸਟਰੀ ਨੇ ਔਰ ਬਾਦਲ ਨੇ ਇਹ ਕਿਹਾ ਜੀ ਹੁਣ ਉਹ ਲੋਕ ਵਾਪਸ ਘਰਾਂ ਨੂੰ ਆ ਜਾਣਗੇ ਕਿ ਜੀ ਖਤਮ ਹੋ ਗਿਆ ਸਭ ਜਿਹੜਾ ਫਰਾਡ ਹੈ, ਆਹ ਖੱਜਲ ਖਰਾਬ।
ਦੇਖੋ ਕਿੰਨੀ ਖੱਜਲ ਖਰਾਬਾਰੀ ਕਰਕੇ ਲੋਕਾਂ ਦੀ, ਤੇ ਦੇਖੋ ਕੀ ਕੰਮ ਕੀਤਾ ਉਹਨਾਂ ਨੇ।
ਬਿਲਕੁਲ ਬਿਲਕੁਲ। ਔਰ ਉਹਦੇ 'ਚ ਅਸੀਂ ਜਿਹੜੇ ਕੁਇਕਲੀ ਮੈਸੇजेस ਨੇ, ਕੁਲਵਿੰਦਰ ਸਿੰਘ ਸੰਧੂ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ, ਇੰਡੀਅਨ ਮੀਡੀਆ ਦੀਆਂ ਕਰਤੂਤਾਂ ਵੀ ਦੱਸੋ ਕਿ ਉਹ ਵਾਈਟ ਹਾਊਸ ਦੇ ਜਵਾਬ ਨੂੰ ਕਿੱਦਾਂ ਪੇਸ਼ ਕਰ ਰਹੇ ਹਨ, ਧੰਨਵਾਦ ਜੀ। ਸੋ ਉਹਨਾਂ ਨੇ ਅਖੀਰ ਸੁਣ ਲਿਆ ਹੋਵੇਗਾ ਕਿਉਂਕਿ ਜਦੋਂ ਉਹਨਾਂ ਨੇ ਲਿਖਿਆ ਹੋਵੇਗਾ, ਅਸੀਂ ਪਹਿਲਾ ਪਾਰਟ ਹੀ ਡਿਸਕਸ ਕਰ ਰਹੇ ਸੀ। ਕੋਈ ਕੰਗ ਹਨੀ ਹੈ ਜਿਹੜਾ ਕਿ ਲਗਾਤਾਰਤਾ ਨਾਲ ਜਿਹੜੀ ਹੈ ਫਾਊਲ ਲੈਂਗੁਏਜ ਯੂਜ਼ ਕਰਦਾ। ਸੋ ਸਾਡੇ ਕੁਝ ਦਰਸ਼ਕਾਂ ਨੇ ਉਸ ਦੀ ਖਬਰ ਲਈ ਹੈ, ਉਹਨਾਂ ਦੇ ਵਿੱਚ ਨਬੀਲ ਹਾਸ਼ਮੀ, ਉਹ ਕਹਿੰਦੇ ਨੇ ਕਿ ਭਾਈ ਤੇਰਾ ਜਿਹੜਾ ਹੈ ਉਹ ਕਿੱਥੇ ਦੀ ਤੇਰੀ ਪਰਵਰਿਸ਼ ਹੈ ਤੇ ਤੂੰ ਕੀ ਲਾਹਨਤ ਹੈ ਤੈਨੂੰ।
ਜੀ।
ਔਰ ਰਵਿੰਦਰ ਸਿੰਘ ਲਿਖਦੇ ਨੇ, "Yesterday I heard news India became world's poorest country. Every third poor hungry person lives in India. That hit me. I decided to save ten percent of income for hungry. I went outside and got me two hungry dogs wandering on village street. I fed and adopted them. I know they will there they will always be loyal and will protect my house and family. Never forget nineteen eighty-four." ਇਹ ਇਨਫੈਕਟ ਅਸੀਂ ਡਿਸਕਸ ਨਹੀਂ ਕਰ ਸਕੇ, ਟੌਪਿਕ ਇੰਨੇ ਕੁ ਹੁੰਦੇ ਨੇ।
ਜੀ।
ਵਰਲਡ ਇਕਨੋਮਿਕਲ ਫੋਰਮ ਦੀ ਰਿਪੋਰਟ ਸੀ ਕਿ ਦੁਨੀਆ ਦੇ ਵਿੱਚ ਜਿਹੜਾ ਹਰ ਤੀਸਰਾ ਭੁੱਖਾ ਬੰਦਾ ਹੈ ਉਹ ਭਾਰਤ ਦੇ ਵਿੱਚ ਹੈ।
ਉਹ ਭਾਰਤ ਵਿੱਚ ਹੈ।
ਔਰ ਉਸ ਨੂੰ ਹੀ ਉਹਨਾਂ ਨੇ ਆਧਾਰ ਬਣਾ ਕੇ ਇਹ ਕਿਹਾ ਕਿ ਵੀ ਮੈਂ ਵੀ ਦਸ ਪਰਸੈਂਟ ਕੱਢਿਆ, ਫਿਰ ਮੈਂ ਕਿਹਾ ਵੀ ਇਹਨਾਂ ਨੂੰ ਦੇਣ ਦੀ ਥਾਂ ਤੇ ਤਾਂ ਕੁੱਤਿਆਂ ਨੂੰ ਖਵਾ ਦਿਓ, ਘੱਟੋ ਘੱਟ ਲਾਇਲ ਰਹਿਣਗੇ।
ਲਾਇਲ ਤੇ ਰਹਿਣਗੇ,
ਪਰ ਇਹ ਗੱਲ ਸ਼ੋਅ ਕਰਦੀ ਹੈ ਕਿ ਵੀ ਜੇ ਹਰ ਤੀਸਰਾ ਭੁੱਖਾ ਬੰਦਾ ਭਾਰਤ 'ਚ ਹੈ, ਉਹਨਾਂ ਦੀ ਗਿਣਤੀ ਵੱਧ ਰਹੀ ਹੈ, ਔਰ ਭਾਵੇਂ ਉਹਦੇ 'ਚ ਫਿਗਰ ਤੀਹ ਪਰਸੈਂਟ ਉਹਨਾਂ ਨੇ ਦਿੱਤੀ ਹੈ, ਹਰ ਤੀਸਰੇ ਦਾ ਮਤਲਬ ਹੈ ਤੀਹ ਪਰਸੈਂਟ, ਬਟ ਜਿਹੜੀ ਰੀਅਲ ਫਿਗਰ ਹੈ ਚਾਲੀ ਪਰਸੈਂਟ ਹੈ ਕਿ ਚਾਲੀ ਫੀਸਦੀ ਲੋਕ ਜਿਹੜੇ ਨੇ ਉਹਨਾਂ ਨੂੰ ਚੌਵੀ ਘੰਟਿਆਂ 'ਚ ਦੋ ਵੇਲੇ ਦੀ ਰੋਟੀ ਨਸੀਬ ਨਹੀਂ ਹੁੰਦੀ।
ਰੋਟੀ ਨਸੀਬ ਨਹੀਂ ਹੁੰਦੀ।
ਇਹ ਬਿਲੋ ਦਾ ਪਾਵਰਟੀ ਲਾਈਨ ਗਿਣਿਆ ਜਾਂਦਾ। ਗੁਰਪ੍ਰੀਤ ਸਿੰਘ ਹੋਰਾਂ ਨੇ ਵੀ ਕੰਗ ਦੀ ਖਬਰ ਲਈ ਹੈ ਔਰ ਉਹਨੂੰ ਕਿਹਾ ਵੀ mind your language and be human.
ਕੁਲਦੀਪ ਸਿੰਘ ਖੁੰਬ, ਉਹਨਾਂ ਨੇ ਵੀ ਕੰਗ ਨੂੰ ਜਿਹੜਾ ਉਹ ਰਗੜਾ ਦਿੱਤਾ। ਔਰ ਜਗ ਸਿੰਘ ਜਿਹੜੇ ਨੇ, thanks white house doctor ਸਾਹਿਬ, ਉਹਨਾਂ ਨੇ ਕਿਹਾ। ਜੁਝਾਰ ਵਿਰਕ, Khalistan ਜ਼ਿੰਦਾਬਾਦ। ਕਸ਼ਮੀਰ ਵਿਰਕ, Khalistan ਜ਼ਿੰਦਾਬਾਦ। ਹਸਨ ਪੱਟੀ ਰਾਣਾ, Khalistan ਜ਼ਿੰਦਾਬਾਦ, ਪਾਕਿਸਤਾਨ ਜ਼ਿੰਦਾਬਾਦ। ਸਿੰਘ ਮੁਲਤਾਨੀ, thanks ਭਾਜੀ, ਸਟੇ ਸਟਰੋਂਗ। ਸੁਖਵਿੰਦਰ ਵਿਰਕ ਫਤਿਹ ਬੁਲਾਉਂਦੇ ਨੇ। ਕਮਲਜੀਤ ਸਿੰਘ ਮਾਨ ਫਤਿਹ ਬੁਲਾਉਂਦੇ ਨੇ। ਕੁਲਜੀਤ ਸਿੰਘ, ਕੈਨੇਡੀਅਨ ਪੰਜਾਬੀ ਨੈਟਵਰਕ ਟੀਮ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ। ਡਾਕਟਰ ਸਾਹਿਬ, ਇੱਥੇ ਮੈਂ ਤੁਹਾਨੂੰ ਇੰਟਰਰਪਟ ਕਰ ਰਹੀ ਹਾਂ, ਪਰ ਪੁਆਇੰਟ ਤੁਸੀਂ ਆਪਣਾ ਡਿਸਕਸ ਕਰਨਾ। ਮੈਂ ਚਾਹੁੰਦੀ ਹਾਂ ਕਿ ਤੁਸੀਂ ਭਾਈ ਜੋਗਾ ਸਿੰਘ ਜੀ ਜਿਹੜੇ ਚੜ੍ਹਾਈ ਕਰ ਗਏ ਨੇ, ਦੋ ਮਿੰਟ ਵਾਸਤੇ ਉਹਨਾਂ ਵਾਸਤੇ ਇਹਨਾਂ ਦੀ ਸ਼ਰਧਾਂਜਲੀ ਦੇ ਸ਼ਬਦ ਬੋਲੋ।
ਦੇਖੋ, ਮੈਂ ਵੈਸੇ ਕੱਲ ਇਸ ਬਾਰੇ ਵਿਚਾਰ ਕਰਨਾ ਚਾਹੁੰਦਾ ਸੀ, ਬਟ ਕਿਉਂਕਿ ਆਲਰੇਡੀ ਨਿਊਜ਼ ਪ੍ਰੋਗਰਾਮ ਦੇ ਵਿੱਚ ਕਾਫੀ ਵੇਰਵੇ ਨਾਲ ਅਮਰਵੀਰ ਸਿੰਘ ਹੋਰਾਂ ਨੇ ਡਿਸਕਸ ਕਰ ਲਿਆ ਸੀ, ਮੈਂ ਤਾਂ ਇਸ ਦੇ ਉੱਤੇ ਜਿਹਨੂੰ ਤੁਸੀਂ ਕਹਿੰਦੇ ਹੋ ਕਿ ਹਾਰਟ ਬ੍ਰੋਕਨ ਕੰਡੋਲੈਂਸ ਤੋਂ ਬਿਨਾਂ ਹੋਰ ਕੀ ਕਹਿ ਸਕਦੇ ਕਿ ਕਿਤੇ ਵੀ ਅਸੀਂ ਤਾਂ ਦੁਨੀਆ ਭਰ 'ਚ ਜਦੋਂ ਕੋਈ ਬੇਗੁਨਾਹ ਕਿਸੇ ਵੀ ਤਰੀਕੇ ਨਾਲ ਮਾਰਿਆ ਜਾਂਦਾ ਹੈ, ਹੁਣ ਆ ਜੋ ਤੂਫਾਨ ਹੇਤੀ ਦੇ ਵਿੱਚ ਅੱਠ ਸੌ ਤੋਂ ਜ਼ਿਆਦਾ ਬੰਦੇ ਮਰ ਗਏ ਨੇ, ਔਰ ਮੈਨੂੰ ਮਹਿਸੂਸ ਹੁੰਦਾ ਹੁੰਦਾ ਜਿਵੇਂ ਉੱਤੋਂ ਦੀ ਇਹ ਤੂਫਾਨ ਲੰਘ ਰਿਹਾ ਹੈ ਔਰ ਉਹ ਜਿਵੇਂ ਆਪਣਾ ਵਜੂਦ ਉਹਦੇ 'ਚ ਹੈ।
ਜੀ। ਜੀ ਜੀ
ਔਰ ਜਦੋਂ ਤੁਸੀਂ ਇੱਕ ਗੁਰਸਿੱਖ ਜਿਹੜਾ ਇੱਕ ਦਰਸ਼ਨੀ ਸਿੰਘ ਹੈ ਔਰ ਜਿਸ ਨੇ ਹਰ ਉਸ ਮੌਕੇ ਦੇ ਉੱਤੇ ਜਦੋਂ ਜਾਲੀ ਸ਼ਿਵ ਸੈਨਾ ਨੇ ਚੈਲੰਜ ਕੀਤਾ ਸੀ ਕਿ ਅਸੀਂ ਅੰਮ੍ਰਿਤਸਰ ਮਾਰਚ ਕਰਾਂਗੇ, ਉਹਨਾਂ ਨੇ ਜਾ ਕੇ ਬਿਆਸਾ ਦੇ ਉੱਤੇ ਸਭ ਤੋਂ ਪਹਿਲੇ ਪਹੁੰਚਣ ਵਾਲਿਆਂ ਚੋਂ ਸੀ ਕਿ ਭਾਈ ਤੁਸੀਂ ਆਓ ਤੁਹਾਨੂੰ ਦੱਸਦੇ।
ਜੀ।
ਔਰ ਹਰ ਚੀਜ਼ ਜਦੋਂ ਜਿਹੜੀ ਵੀ ਕਿਤੇ ਆਉਣੀ ਉਸ ਦੇ ਉੱਤੇ ਉਹਨੇ ਆਪਣਾ, ਹਾਲਾਂਕਿ ਮੈਂ ਕੋਈ ਬਹੁਤ ਜ਼ਿਆਦਾ ਸੋਸ਼ਲ ਨੈਟਵਰਕਿੰਗ ਤੇ ਨਹੀਂ ਹੈਗਾ, ਪਰ ਉਹ ਇੱਕ ਜੋਗਾ ਸਿੰਘ ਖਾਲਿਸਤਾਨੀ ਇੱਕ ਫਿਨੋਮੀਨਲ ਨਾਂ ਸੀ ਜਿਨ੍ਹਾਂ ਤੋਂ ਬਹੁਤ ਸਾਰੀ ਜਿਹੜੀ Punjab ਵਿਚਲੀ ਜੋ ਵਾਪਰ ਰਿਹਾ ਉਸ ਬਾਰੇ ਜਾਣਕਾਰੀ ਮਿਲਦੀ ਸੀ। ਸੋ ਇਹ ਇੱਕ ਦੁਖਦਾਈ ਗੱਲ ਹੈ ਔਰ ਮੈਂ ਸਮਝਦਾ ਕਿ ਜਦੋਂ ਕਿਸੇ ਸਿਸਟਮ ਦੇ ਵਿੱਚ ਲਾਅ ਐਂਡ ਆਰਡਰ ਔਰ ਜਿਨ੍ਹਾਂ ਨੇ ਉਹ ਲਾਗੂ ਕਰਨਾ ਲਾਅ ਐਂਡ ਆਰਡਰ, ਉਹਨਾਂ ਦੇ ਵਿੱਚ ਜਿਹੜਾ ਇਸ ਕਿਸਮ ਦਾ ਵਖਰੇਵਾਂ, ਗਰੁੱਪਵਾਦ, ਇੱਕ ਨੂੰ ਪ੍ਰਮੋਟ ਕਰਨਾ, ਇੱਕ ਨੂੰ ਥੱਲੇ ਸੁੱਟਣਾ, ਔਰ ਦਾਅਵੇ ਇਹਨਾਂ ਨੇ ਕੀਤੇ ਹੋਣ ਕਿ ਜੀ ਅਸੀਂ ਰਣਜੀਤ ਸਿੰਘ ਵਰਗਾ ਰਾਜ ਦੇਣਾ, ਔਰ ਮਹਾਰਾਜਾ ਰਣਜੀਤ ਸਿੰਘ ਤਾਂ ਇਹ ਕਹਿੰਦਾ ਸੀ ਕਿ ਰੱਬ ਨੇ ਮੈਨੂੰ ਇੱਕ ਅੱਖ ਇਸ ਲਈ ਦਿੱਤੀ ਹੈ ਕਿ ਮੈਂ ਸਭ ਨੂੰ ਇੱਕ ਅੱਖ ਨਾਲ ਦੇਖ ਸਕਾਂ।
ਜੀ ਜੀ।
ਔਰ ਇਹ ਜਿਹਨਾਂ ਦੇ ਦਾਅਵੇ ਸੀ, ਅੱਜ ਉਹ ਗੁੰਡਿਆਂ ਦਾ ਰਾਜ ਹੈ ਔਰ ਜਿਸ ਅੰਦਾਜ਼ ਦੇ ਵਿੱਚ ਗੈਂਗਾਂ, ਜਿਸ ਅੰਦਾਜ਼ ਦੇ ਵਿੱਚ ਸਿਆਸੀ ਪੈਟਰਨੇਜ ਦੇ ਥੱਲੇ ਜਿਹੜੇ ਲੋਕ, ਮੈਂ ਸਮਝਦਾ ਹਾਂ ਵੀ ਕਾਰਨ ਕਿਸ ਕੋਈ ਵੀ ਹੋਏ, ਭਾਵੇਂ ਕਿਸੇ ਦਾ ਜੈਨੂਇਨ ਵੀ ਕਾਰਨ ਹੋ, ਪਰ ਜਦੋਂ ਤੁਸੀਂ ਲਾਅ ਐਂਡ ਆਰਡਰ ਕਹਿੰਦੇ ਹੋ ਜਾਂ ਰੂਲ ਆਫ the law ਕਹਿੰਦੇ ਹੋ, ਫਿਰ ਜਿਹੜੇ ਲੋਕ ਲਾਅ ਬ੍ਰੇਕਰ ਨੇ, ਜਿਹੜੇ ਲੋਕ ਕਾਤਲ ਨੇ, ਜਿਹੜੇ ਲੋਕ ਹਮਲਾਵਰ ਨੇ, ਉਹ ਕਿਸੇ ਹਾਲਤ 'ਚ ਵੀ ਹੋਣ, ਉਹਨਾਂ ਨੂੰ ਅਕਾਊਂਟੇਬਲ ਠਹਿਰਾਇਆ ਜਾਣਾ ਚਾਹੀਦਾ ਹੈ, ਉਹਨਾਂ ਨੂੰ ਸਜ਼ਾ ਯਾਫਤਾ ਕੀਤਾ ਜਾਣਾ ਚਾਹੀਦਾ।
ਜੀ
ਪਰ ਕੁੱਲ ਮਿਲਾ ਕੇ ਅੱਜ ਬਾਦਲਾਂ ਨੇ ਜਿਸ ਕਿਸਮ ਦਾ ਸਿਸਟਮ, ਧਾਰਮਿਕ ਸਾਡੇ ਅਦਾਰੇ ਸਮੇਤ ਅਕਾਲ ਤਖਤ ਦੇ ਡਿਸਟਰੋਏ ਕਰ ਦਿੱਤੇ ਨੇ, ਸਿੱਖਾਂ ਦੇ ਵਿੱਚ ਜਿਸ ਕਿਸਮ ਦੀ ਇੱਕ ਖਾਨਾ ਜੰਗੀ ਦਾ ਮਾਹੌਲ ਸਿਰਜਣ ਦੇ ਲਈ ਉਹਨਾਂ ਲੋਕਾਂ ਨੂੰ ਪੈਟਰਨਾਈਜ਼ ਕੀਤਾ ਜਿਹੜੇ ਅੱਖਾਂ ਬੰਦ ਕਰਕੇ ਬਾਦਲ ਦੀ ਝੋਲੀ 'ਚ ਬੈਠੇ ਹੋਏ ਨੇ।
ਜੀ।
ਸੋ ਅਸੀਂ ਅਫਸੋਸ ਦਾ ਇਜ਼ਹਾਰ ਕਰ ਸਕਦੇ ਹਾਂ ਔਰ ਇਹੀ ਹੈ ਕਿ ਭਾਈ ਕੌਮ ਇਸ ਵੇਲੇ ਜਿੱਥੇ ਸਾਡੇ ਸਾਹਮਣੇ ਗੁਲਾਮੀ ਦੀਆਂ ਜੰਜੀਰਾਂ ਨੇ, ਫੋਕਸ ਆਪਣੀ ਆਜ਼ਾਦੀ ਦੇ ਉੱਤੇ ਕਰੀਏ, ਆਪਣੀ ਐਨਰਜੀ ਇਹ ਭਰਾ ਮਾਰੂ ਲਾਈਨ ਤੇ ਫਿਰ ਉਹ ਸ਼ਾਹ ਮੁਹੰਮਦ ਵਾਲੀ ਗੱਲ ਹੀ ਰਿਪੀਟ ਹੋਏਗੀ ਕਿ ਕੋਈ ਨਹੀਂ ਛੱਡਿਆ ਸਾਧ ਤੇ ਸੰਤ ਮੀਆਂ, ਕਿ ਵੀ ਜਦੋਂ ਅਸੀਂ ਕਿਸੇ ਸਾਧ ਨੂੰ, ਕਿਸੇ ਸੰਤ ਨੂੰ, ਕਿਸੇ ਭਲੇ ਸਿਰਫ ਕੋਈ ਸਾਡਾ ਓਪੋਨੈਂਟ ਹੈ ਔਰ ਉਹਨੂੰ ਅਸੀਂ ਐਲੀਮੀਨੇਟ ਕਰਨ ਦਾ ਜਿਹੜਾ ਇਸ ਕਿਸਮ ਦਾ ਕਰਦੇ ਹਾਂ ਔਰ ਸਟੇਟ ਉਹਨੂੰ ਜਿਹੜੀ ਹੈ ਪੈਟਰਨਾਈਜ਼ ਕਰਦੀ ਹੈ, ਲੈ ਦੇ ਕੇ ਅਲਟੀਮੇਟਲੀ ਇਹ ਇੰਟੈਲੀਜੈਂਸ ਏਜੰਸੀਆਂ ਦੀ ਖੇਡ ਹੀ ਹੈ।
ਜੀ।
ਉਹ ਬਾਦਲ ਖੇਡ ਰਿਹਾ ਹੈ, ਕਿਸੇ ਹੋਰ ਧਾਰਮਿਕ ਵਿਅਕਤੀ ਦਾ ਚਿਹਰਾ ਅੱਗੇ ਰੱਖਿਆ, ਕਿਸੇ ਹੋਰ ਨੂੰ ਰੱਖਿਆ, ਪਰ ਇਹ ਜਿਹੜੀ ਹੈ ਅਲਟੀਮੇਟ ਬਰਬਾਦੀ ਵੱਲ ਲੈ ਕੇ ਜਾਂਦੀ ਹੈ। ਸੋ ਅਸੀਂ ਜਿਹੜਾ ਪਰਿਵਾਰ ਦੇ ਲਈ, ਉਹਨਾਂ ਦੇ ਸ਼ਾਇਦ ਦੋ ਬੱਚੇ ਨੇ ਛੋਟੇ ਛੋਟੇ, ਔਰ ਅਫਸੋਸ ਕਿ ਵੀ ਇੱਕ ਬੰਦਾ ਜਿਹੜਾ Khalistan ਦੇ ਕਾਜ਼ ਨੂੰ ਸਮਰਪਿਤ ਸੀ, ਉਹ ਇਸ ਕਿਸਮ ਦੀ ਘਰੇਲੂ ਖਾਨਾ ਜੰਗੀ ਦਾ ਸ਼ਿਕਾਰ ਬਣਾਇਆ ਗਿਆ।
ਅਫਸੋਸ ਸ਼ਿਕਾਰ ਹੋਏ। ਜੀ ਡਾਕਟਰ ਸਾਹਿਬ, ਬਿਲਕੁਲ।
ਹੁਣ ਵਕਤ ਤਾਂ ਜਾ ਰਿਹਾ ਬੜੀ ਤੇਜ਼ੀ ਨਾਲ, ਪਰ ਜਦੋਂ ਅਸੀਂ ਅਕਸਰ ਇਹ ਕਹਿੰਦੇ ਹਾਂ ਕਿ ਭਾਰਤ ਦੇ ਵਿੱਚ ਜਦੋਂ ਸੰਵਿਧਾਨ ਦੀ ਗੱਲ ਹੁੰਦੀ ਹੈ, ਕਿਹਾ ਜਾਂਦਾ ਜੀ ਸਭ ਤੋਂ ਸੈਕੂਲਰ ਹੈ, ਬਹੁਤ ਵੱਡਾ ਹੈ, ਦੁਨੀਆ ਦੇ ਸਾਰੇ ਸੰਵਿਧਾਨ ਇਕੱਠੇ ਕਰਕੇ ਉਹ ਬਣਾਇਆ ਹੋਇਆ।
ਜੀ
ਦੋ ਸ਼ਬਦ ਹੁੰਦੇ ਨੇ, ਲੈਟਰ ਐਂਡ ਸਪਿਰਿਟ। ਇੱਕ ਹੈ ਉਹਦੇ ਸ਼ਬਦ ਕੀ ਨੇ, ਇੱਕ ਹੈ ਉਹਦੀ ਇੰਟਰਪ੍ਰੀਟੇਸ਼ਨ ਕੀ ਹੈ, ਉਹਦੀ ਸਪਿਰਿਟ ਕੀ ਹੈ ਜਦੋਂ ਉਹਨੂੰ ਇੰਟਰਪ੍ਰੀਟ ਕੀਤਾ ਜਾਂਦਾ।
ਜੀ।
ਔਰ ਅੱਜ ਕਿਉਂਕਿ ਦੋਨੋਂ ਖਬਰਾਂ ਇੱਕਦਮ ਮੁਖ਼ਤਲਿਫ ਨੇ, ਲੇਕਿਨ ਇੱਕ ਦਾ ਸੰਬੰਧ ਸੈਂਟਰ ਗਵਰਨਮੈਂਟ ਨਾਲ ਹੈ, ਇੱਕ ਦਾ ਸੁਪਰੀਮ ਕੋਰਟ ਨਾਲ ਹੈ, ਔਰ ਇਹ ਦੱਸ ਰਹੀਆਂ ਨੇ ਕਿ ਅੱਜ ਹਿੰਦੂਆਂ ਦੇ ਲਈ ਬਹੁ ਗਿਣਤੀ ਹੈ ਜਿਨ੍ਹਾਂ ਦੀ ਮੈਜੋਰਿਟੀ, ਲਾ ਕਿਵੇਂ ਇੰਟਰਪ੍ਰੀਟ ਹੋ ਰਿਹਾ ਹੈ ਸੁਪਰੀਮ ਕੋਰਟ ਦੇ ਬੈਂਚ ਵੱਲੋਂ, ਔਰ ਮੁਸਲਮਾਨ ਜਾਂ ਸਿੱਖ, ਸਿੱਖਾਂ ਲਈ ਤਾਂ ਨਵੰਬਰ ਚੁਰਾਸੀ, ਜੂਨ ਚੁਰਾਸੀ ਪੂਰੀ ਨਸਲਕੁਸ਼ੀ ਉਸ ਦੀ ਕੋਈ ਉਹ ਤਾਂ ਪਹਿਲਾਂ ਹੀ ਸਾਡੇ ਸਾਹਮਣੇ, ਉਹ ਟਾਈਟਲਰ, ਸੱਜਣ ਕੁਮਾਰ, ਦੂਜੇ ਤੀਜੇ। ਹੁਣ ਜਦੋਂ ਇੱਕ ਵੱਡਾ ਤਬਕਾ ਮੁਸਲਮਾਨਾਂ ਦਾ, ਬੇਸ਼ੱਕ ਉਹਨਾਂ ਨੇ ਮੁਸਲਿਮ ਲੀਗ ਦੇ ਥੱਲੇ, ਕਾਇਦੇ ਆਜ਼ਮ ਦੀ ਅਗਵਾਈ ਥੱਲੇ ਪਾਕਿਸਤਾਨ ਹਾਸਲ ਕੀਤਾ, ਪਰ ਇੱਕ ਇਕੁਅਲੀ ਵੱਡਾ ਤਬਕਾ ਜਿਹੜਾ ਉਹ ਗਾਂਧੀ ਔਰ ਕਾਂਗਰਸ ਦੇ ਨਾਲ ਵੀ, ਜਿਨ੍ਹਾਂ ਦਾ ਲੀਡਰ ਮੌਲਾਨਾ ਅਬੁਲ ਕਲਾਮ ਆਜ਼ਾਦ ਸੀ, ਅਲੀ ਬ੍ਰਦਰਸ ਸਨ, ਔਰ ਬਾਅਦ ਦੇ ਵਿੱਚ ਜ਼ਾਕਿਰ ਹੁਸੈਨ ਵਰਗੇ ਲੋਕ ਔਰ ਦੂਸਰੇ ਉਸ ਸਾਰੇ ਚ ਆਏ।
ਜੀ
ਸੋ ਉਹਨਾਂ ਨੂੰ ਇਹ ਆਸ ਸੀ ਕਿ ਭਾਰਤ ਇੱਕ ਸੈਕੂਲਰ ਕੰਟਰੀ ਦੇ ਤੌਰ ਤੇ ਮੁਸਲਮਾਨਾਂ ਦੇ ਮਜ਼ਹਬ, ਉਹਨਾਂ ਦੇ ਤਹਿਜ਼ੀਬ ਔਰ ਜੋ ਉਹਨਾਂ ਦਾ ਬੇਸ ਹੈ ਉਹਨੂੰ ਉਹਦੀ ਹਿਫਾਜ਼ਤ ਕਰੇਗਾ। ਔਰ ਜਿਵੇਂ ਅੱਡ ਅੱਡ ਲਾਅ ਸਨ, ਕ੍ਰਿਸਚੀਅਨ ਦਾ ਆਪਣਾ ਲਾਅ, ਪਾਰਸੀਆਂ ਦਾ ਆਪਣਾ ਲਾਅ, ਯਹੂਦੀਆਂ ਦਾ ਆਪਣਾ, ਇਸੇ ਤਰ੍ਹਾਂ ਭਾਰਤੀ ਕਨਸਟੀਟਿਊਸ਼ਨ ਦੇ ਵਿੱਚ ਮੁਸਲਿਮ ਪਰਸਨਲ ਲਾਅ ਵੀ ਦਿੱਤਾ ਗਿਆ, ਜਿਹਦੇ 'ਚ ਕਿ ਜਿਹੜੀ ਇਸਲਾਮੀ ਰਵਾਇਤ ਜਾਂ ਉਹਨਾਂ ਦੀਆਂ ਮਜ਼ਹਬੀ ਲੋੜਾਂ ਨੇ ਉਹਨਾਂ ਮੁਤਾਬਕ ਜਿਹੜੇ ਨੇ ਵਿਆਹ, ਤਲਾਕ, ਇਹ ਫੈਸਲੇ ਉਹਦੇ ਮੁਤਾਬਕ ਰੱਖੇ ਗਏ।
ਜੀ।
ਹੁਣ ਕਿਉਂਕਿ ਇਹ ਕਨਸਟੀਟਿਊਸ਼ਨ ਦਾ ਹਿੱਸਾ ਹੈ, ਕਨਸਟੀਟਿਊਸ਼ਨ ਨੂੰ ਹਾਲ ਦੀ ਘੜੀ ਇਹਨਾਂ ਦੇ ਕੋਲ ਇੰਨੀ ਟੂ ਥਰਡ ਦੋਨੋਂ ਹਾਊਸਿਸ 'ਚ, ਲੋਕ ਸਭਾ ਰਾਜ ਸਭਾ 'ਚ ਮੈਜੋਰਟੀ ਨਹੀਂ ਹੈ। ਜਦੋਂ ਰਾਜ ਸਭਾ 'ਚ ਆ ਗਏ, ਫਿਰ ਤਾਂ ਇਹਨਾਂ ਨੂੰ ਅਦਾਲਤਾਂ ਦਾ ਸਹਾਰਾ ਲੈਣ ਦੀ ਲੋੜ ਹੀ ਨਹੀਂ ਹੈ। ਪਰ ਇਹਨੂੰ ਕਿਵੇਂ ਜੁਡੀਸ਼ਰੀ, ਜਿਨ੍ਹਾਂ ਨੇ ਆਪਣੇ ਜੱਜ ਭਰਤੀ ਕਰ ਲਏ ਨੇ, ਜਿਨ੍ਹਾਂ ਰਾਹੀਂ ਇਹ ਹੁਣ ਆਪਣੇ ਹਿੰਦੂਤਵੀ ਫੈਸਲੇ ਲਾਗੂ ਕਰਵਾ ਰਹੇ ਨੇ। ਔਰ ਖਬਰ ਹੈ ਟ੍ਰਿਪਲ ਤਲਾਕ ਟ੍ਰਿਪਲ ਤਲਾਕ triple talaq not essential part of religion, Centre tells Supreme Court।
ਟ੍ਰਿਪਲ ਜੀ
ਹੁਣ ਹਾਲਾਂਕਿ ਫਿਲਮਾਂ 'ਚ ਵੀ ਇਹ ਡਰਾਮਾ ਜਿਹਾ ਹੁੰਦਾ ਹੈ ਕੀਤਾ, ਲੇਕਿਨ ਕਿਉਂਕਿ ਇਹ ਹੁਣ ਬੇਸਿਕਲੀ ਇਹ ਨਹੀਂ ਹੈ ਵੀ ਅਸੀਂ ਕਿਸ ਚੀਜ਼ ਨਾਲ ਸਹਿਮਤ ਹਾਂ ਕਿ ਨਹੀਂ। ਸਾਡਾ ਇਹ ਕਹਿਣਾ ਹੈ ਕਿ ਜੇ ਮੁਸਲਮ ਪਰਸਨਲ ਲਾਅ ਜਿਹੜਾ ਇੱਕ ਉਹਦਾ ਹਿੱਸਾ ਹੈ ਕਨਸਟੀਟਿਊਸ਼ਨ ਦਾ, ਔਰ ਇਹ ਕੋਈ ਜਿਨ੍ਹਾਂ ਨੇ ਆਪਣੇ ਹਮ ਮਜ਼ਹਬਾਂ ਨਾਲੋਂ ਪਾਕਿਸਤਾਨ ਜਾਣ ਨਾਲੋਂ ਇੱਥੇ ਰਹਿਣਾ ਪ੍ਰੈਫਰ ਕੀਤਾ, ਆਜ਼ਾਦ INdia ਦੀ ਦੇ ਲਈ ਉਹਨਾਂ ਨੇ ਆਪਣੇ ਹਮ ਮਜ਼ਹਬ ਭਰਾਵਾਂ ਦਾ ਗੁੱਸਾ ਵੀ ਸਹਾਰਿਆ, ਤੇ ਉਹਨਾਂ ਨੂੰ ਸੀ ਕਿ ਵੀ ਇੱਥੇ ਸਾਡਾ ਮਜ਼ਹਬ ਤਹਿਜ਼ੀਬ ਜਿਹੜੀ ਆ ਉਹ ਸੇਫ ਹੋਏਗੀ।
ਸੁਰੱਖਿਅਤ ਰਹੇਗੀ ਜੀ।
ਪਰ ਅੱਜ ਹਾਲ ਇਹ ਹੈ ਕਿ ਫਾਰ the first time, ਇਹ ਖਬਰ ਹੈ, for the first time in India's constitutional history, the Centre on Friday opposed in Supreme Court the practice of triple talaq, nikah halala and polygamy among Muslims and favored a relook on grounds like gender equality and secularism. ਉਹਨਾਂ ਨੇ ਕਿਹਾ ਜੀ ਇਹ ਬੇਸ਼ੱਕ ਮੁਸਲਿਮ ਪਰਸਨਲ ਲਾਅ ਦਾ ਹਿੱਸਾ ਹੈ, ਨਿਕਾਹ ਤਲਾਕ ਜਾਂ ਪੋਲੀਗੈਮੀ, ਇੱਕ ਤੋਂ ਜ਼ਿਆਦਾ ਪਤਨੀਆਂ ਦਾ ਹੋਣਾ, ਪਰ ਇਹਨਾਂ ਨੂੰ ਸੁਪਰੀਮ ਕੋਰਟ ਜੈਂਡਰ ਇਕੁਆਲਿਟੀ ਕਿ ਜੀ ਔਰਤਾਂ ਦੇ ਨਾਲ ਧੱਕਾ ਹੈ, ਔਰ ਦੂਸਰਾ ਪਾਰਟ ਸੈਕੂਲਰਿਜ਼ਮ ਕਿ ਸੈਕੂਲਰ ਦੇਸ਼ ਹੈ ਜੀ, ਇੱਥੇ ਕਿਸੇ ਮਜ਼ਹਬ ਦਾ ਸੈਪਰੇਟ ਕਾਨੂੰਨ। ਇਹ ਸੈਂਟਰ ਦੀ ਲਾ ਮਿਨਿਸਟਰੀ ਜਿਹੜੀ ਹੈ, the Ministry of Law and Justice in its affidavit referred to constitutional principles like gender equality, secularism and international covenants. ਉਹਨਾਂ ਨੂੰ ਇੰਟਰਨੈਸ਼ਨਲ ਕੋਵਨੈਂਟ ਵੀ ਯਾਦ ਆ ਗਏ।
ਜੀ।
Religious practices and uh, marital law prevalent in various Islamic countries to drive home the point that the practice of triple talaq and polygamy needed to be adjudicated upon afresh by the apex court. ਹੁਣ ਉਹ ਲਾਅ ਬਦਲ ਨਹੀਂ ਸਕੇ। ਉਹਨਾਂ ਨੂੰ ਇਹ ਕਿਹਾ ਜੀ ਸੈਕੂਲਰਿਜ਼ਮ, ਇੰਟਰਨੈਸ਼ਨਲ ਕੋਵਨੈਂਟ, ਬਾਕੀ ਇਸਲਾਮਿਕ ਮੁਲਕਾਂ 'ਚ ਕੀ ਹੈ, ਇਹਨੂੰ ਬਦਲੋ। It is submitted that the issue of validity of triple talaq, nikah halala and polygamy needs to be considered in the light of principles of gender justice and overriding principle of non-discrimination, dignity and equality, affidavit filed by Mukulika Vijayvargiya, additional secretary in the ministry, said. ਹੁਣ ਇਹ ਉਹਨਾਂ ਨੇ ਕਿਹਾ ਜੀ ਕਿ ਤੁਸੀਂ ਇਹ ਕਰੋ, ਔਰ ਇਹ ਲੰਬਾ ਚੌੜਾ ਹੈ, ਮੈਂ ਉਹਦੇ ਚ ਨਹੀਂ ਜਾਵਾਂਗਾ। ਹੁਣ ਇੱਕ ਪਾਸੇ ਤਾਂ ਇੱਥੇ ਸੈਕੂਲਰਿਜ਼ਮ, ਜੈਂਡਰ, ਉਹ ਮੁਸਲਿਮ ਪਰਸਨਲ ਲਾਅ ਦੇ ਨਾਲ ਛੇੜਛਾੜ ਕਰਕੇ ਉਹਨੂੰ ਡਿਸਟਰੋਏ ਕਰਨਾ ਚਾਹੁੰਦੇ ਨੇ, ਔਰ ਹੁਣ ਦੂਜੇ ਪਾਸੇ ਇਹ ਖਬਰ ਵੀ ਅੱਜ ਇੰਡੀਅਨ ਸੁਪਰੀਮ ਕੋਰਟ ਦੇ ਦੋ ਜਸਟਿਸਿਸ ਨੇ, ਜਿਨ੍ਹਾਂ ਦੇ ਵਿੱਚ ਜਿਹੜਾ ਜਸਟਿਸ ਅਨਿਲ ਦਵੇ ਔਰ ਐਲ ਨਗੇਸ਼ਵਰ ਰਾਓ, ਔਰ ਮੈਨੂੰ ਅੱਜ ਹੀ, ਹਾਲਾਂਕਿ ਤਾਂ ਮੈਨੂੰ ਪਤਾ ਹੈ ਵੀ ਇਹਨਾਂ ਦਾ ਅਹਿੰਸਾ ਪਰਮੋ ਧਰਮਾ ਔਰ ਸਤਿਅਮੇਵ ਜਯਤੇ ਸਲੋਗਨ ਨੇ, ਪਰ ਜਿਹੜੀ ਸੁਪਰੀਮ ਕੋਰਟ ਦੇ ਫੈਸਲੇ ਵਾਲੀ ਸਟੈਂਪ ਹੈ ਉਹਦੇ ਉੱਤੇ ਵੀ ਸੰਸਕ੍ਰਿਤ ਦੇ ਵਿੱਚ ਲਿਖਿਆ ਹੋਇਆ ਯਤੋ ਧਰਮਸਤਤੋ ਜਯ ਜੈ, ਕਿ ਧਰਮ ਦੀ ਜੈ ਹੋਏ।
ਜੀ।
ਇਹ ਸੁਪਰੀਮ ਕੋਰਟ ਦਾ ਫੈਸਲਾ ਹੈ, ਪਰ ਇਹ ਜੈ ਤਾਂ ਚਲੋ ਕਰਦੇ ਰਹਿਣ, ਔਰ ਉੱਤੇ ਉਹਦੇ ਜੈ ਦੇ ਉੱਤੇ ਅਸ਼ੋਕ ਚੱਕਰ ਲਾਇਆ ਹੋਇਆ ਤਾਂ ਟੁੰਡਾ ਜਿਹਾ ਸ਼ੇਰ, ਜਿਹਦੀਆਂ ਸ਼ੇਰ ਦੀਆਂ ਲੱਤਾਂ ਹੱਥ ਵੱਢੇ ਹੋਏ ਨੇ ਹੁੰਦਾ ਉਹਨਾਂ ਦੇ ਰੁਪਈਏ ਦੇ ਉੱਤੇ ਵੀ ਟੁੰਡਾ ਹੁੰਦਾ, ਜਾਂ ਤਾਂ ਚੱਜ ਦਾ ਸ਼ੇਰ ਦਿਓ, ਪੂਰਾ ਦਹਾੜ ਰਿਹਾ ਹੈ, ਸ਼ੇਰ ਦੇ ਵੀ ਜਿਹੜੀ ਹੈ ਪੂੰਛ ਵੀ ਕੱਟੀ ਹੈ ਤਾਂ ਉਹਦਾ ਉਹਨੂੰ ਕੀਤਾ।
ਜੀ
ਹੁਣ ਇਹਦੇ 'ਚ ਜਿਹੜਾ ਇੱਕ ਕੇਸ ਇਹਨਾਂ ਦੇ ਕੋਲ ਸੀ, ਹਾਈ ਕੋਰਟ 'ਚ ਕੋਈ ਫੈਸਲਾ ਆਇਆ, ਫੈਮਿਲੀ ਕੋਰਟ 'ਚ ਕੁਝ ਸੀ, ਔਰ ਫਾਈਨਲੀ ਜਿਹੜਾ ਪਾਰਟ ਹੁਣ ਮੈਂ ਇਹ ਕਹਿ ਰਿਹਾ ਵੀ ਇਸਲਾਮਿਕ ਲਾਅ ਨੂੰ ਤੇ ਕਹਿ ਰਹੇ ਨੇ ਜੀ ਸੈਕੂਲਰਿਜ਼ਮ, ਜੈਂਡਰ ਇਕੁਐਲਿਟੀ, ਕੋਵੈਨੈਂਟ, ਇਹ ਵੋ, ਇਹ ਹੈਡਲਾਈਨ ਹੈ।
ਜੀ
Hindu son can divorce wife if she tries to separate him from aged parents. ਇਹ ਹੁਣ ਇਹ ਕਿਹਾ ਕਿ ਜਿਹੜਾ ਹਿੰਦੂ ਹੈ ਦੂਲ੍ਹਾ, ਉਹ ਆਪਣੀ ਵਾਈਫ ਨੂੰ ਤਲਾਕ ਦੇ ਸਕਦਾ। ਹੁਣ ਇਸਲਾਮਿਕ ਲਾਅ ਦਾ, ਇਹ ਹਿੰਦੂ ਲਾਅ ਨੂੰ, ਇਹ ਸੁਪਰੀਮ ਕੋਰਟ ਦਾ ਫੈਸਲਾ ਫਾਈਨਲ ਵਰਡ ਹੈ। ਜਿਹੜਾ Hindu son can divorce wife if she tries to separate him from aged parents. ਹੁਣ ਭਾਵੇਂ ਉਹ ਉਹਦੇ ਜਿਹੜੇ ਕੁੜੀ ਦੇ ਸੱਸ ਸਹੁਰਾ ਨੇ, ਉਹ ਟੱਬਰ ਕੁੱਟਦਾ ਹੋਏ ਉਹਨੂੰ ਸਾਰੇ ਨੂੰ, ਉਹ ਉਹਨੂੰ ਅੱਡ ਹੋਣ ਲਈ ਨਹੀਂ ਕਹਿ ਸਕਦੇ ਕਿ ਭਾਈ ਇਹ ਜਿਹੜਾ ਮੇਰੇ ਨਾਲ ਜ਼ੁਲਮ ਕਰ ਰਹੇ ਨੇ, ਤੇਰੀ ਮਾਂ ਕੀ ਕਰਦੀ ਹੈ ਪਿਓ, ਕਿਉਂਕਿ ਇਹ ਹੁਣ ਅੱਗੋਂ ਹਿੰਦੂ ਧਰਮ ਦੀ ਇੰਟਰਪ੍ਰੀਟੇਸ਼ਨ ਸੁਪਰੀਮ ਕੋਰਟ ਨੇ ਦਿੱਤੀ ਹੈ ਕਿ ਬਈ ਇਹ ਇਸ ਬਿਨਾ ਦੇ ਉੱਤੇ ਡਾਈਵੋਰਸ ਨਹੀਂ ਦਿੱਤਾ ਜਾ ਸਕਦਾ। A wife is expected to be with the family of the husband after the marriage, ਕਿ ਵੀ ਇਹ ਹੁਣ ਇਹ ਸੁਪਰੀਮ ਕੋਰਟ ਦਾ ਫੈਸਲਾ ਹੈ ਕਿ ਇੱਕ ਜਨਾਨੀ ਭਾਵੇਂ ਜਿੰਨੀ ਮਰਜ਼ੀ ਦੁਖੀ ਹੋਏ, ਉਹ ਹਸਬੈਂਡ ਦੇ ਟੱਬਰ ਨਾਲ ਰਹੇਗੀ। A Hindu son can divorce his wife for the cruelty of trying to pry him away from the pious obligation. ਪਵਿੱਤਰ ਫਰਜ਼ ਹੈ ਉਸ ਔਰਤ ਦਾ ਆਪਣੇ ਸੱਸ ਸਹੁਰੇ ਦੀ ਸੇਵਾ ਕਰਨਾ ਹਿੰਦੂ ਲਾਅ ਦੇ ਥੱਲੇ, to live with his aged parents and provide shelter to them, the Supreme Court has held. ਇਹ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਜੀ ਇਹ ਉਹਦਾ ਫਰਜ਼ ਹੈ, ਉਹ ਇਸ ਤੋਂ ਭਗੌੜੀ ਨਹੀਂ ਹੋ ਸਕਦੀ। A woman becomes a part of the husband's family and cannot seek to separate him from his parents for the sole reason that she wants to entirely enjoy his income, a bench of Justice Anil Dave and Nageshwara Rao observed in a judgment. Uh, insisting her husband to live separately from his parents is a Western thought. ਇਹ ਹੁਣ ਇਹ ਇਹ ਲਾਅ ਹੈ INdia ਦਾ ਸੁਪਰੀਮ, ਇਹ ਕਹਿੰਦਾ ਜੀ ਇਹ ਜਿਹੜਾ ਘਰ ਵਾਲੇ ਤੋਂ ਪੇਰੈਂਟਸ ਤੋਂ ਅੱਡ ਰਹਿਣਾ ਹੈ, ਇਹ ਪੱਛਮ ਦਾ ਖਿਆਲ ਹੈ।
Alien to our culture and ethos. ਸਾਡਾ ਜਿਹੜਾ ਹਿੰਦੂ ਕਲਚਰ ਜਾਂ ਸੱਭਿਆਚਾਰ ਹੈ, ਅਲਾਉ ਨਹੀਂ ਕਰਦਾ। Justice Dave, who wrote the judgment, said it is not a common practice or desirable culture for a Hindu son in India. ਹੁਣ ਉੱਥੇ ਸਭ ਹਿੰਦੂਇਜ਼ਮ ਦੇ ਇੰਟਰਪ੍ਰੀਟੇਸ਼ਨ ਲਾਅ ਕਰ ਰਹੇ, to get separated from his parents on getting married at the instance of his wife, ਕਿ ਜਨਾਨੀ ਦੇ ਕਹਿਣ ਤੇ ਅੱਡ ਹੋ ਜਾਓ, ਇਹ ਹਿੰਦੂ ਕਲਚਰ ਦਾ ਹਿੱਸਾ ਨਹੀਂ ਹੈ। Especially when the son is the only earning man, ਜਦੋਂ ਇੱਕੋ ਹੀ ਮੁੰਡਾ ਕਮਾਉਣ ਵਾਲਾ ਹੈ। Son brought to and given education by his parents has a moral and legal obligation to take care and maintain the parents when they become old and when they have either no income or have a meager income. ਹੁਣ ਜ਼ਾਹਰ ਹੈ, ਅਸੀਂ ਇਹਦੀਆਂ ਮੈਰਿਟਸ ਬਾਕੀ ਨਹੀਂ ਡਿਸਕਸ ਕਰਦੇ, ਕਿਉਂਕਿ ਮੇਰੀ ਹਮੇਸ਼ਾ ਹੀ ਸਿੰਪਥੀ ਐਲਡਰਸ ਨਾਲ ਹੁੰਦੀ ਹੈ, ਪਰ ਮੈਂ ਤਾਂ ਕਾਨੂੰਨ ਦੇ ਹਵਾਲੇ ਨਾਲ ਇੱਕ ਪਾਸੇ ਇੰਡੀਅਨ ਗਵਰਨਮੈਂਟ ਐਫੀਡੇਵਿਟ ਦੇ ਰਹੀ ਹੈ, ਉਹਨਾਂ ਦਾ ਮਿਨਿਸਟਰ, ਕਿ ਜੀ ਇਹ ਸੈਕੂਲਰਿਜ਼ਮ ਔਰ ਵੈਸਟਰਨ ਕੋਵਨੈਂਟ ਜੈਂਡਰ, ਤੇ ਉੱਥੇ ਜਦੋਂ ਕਹਿ ਰਹੇ ਇਹ ਵੈਸਟਰਨ ਥਾਟ ਹੈ ਆਪਣਾ ਅਲੱਗ ਘਰ ਵਸਾਣਾ, ਇੱਥੇ ਰੱਖੋ, ਭਾਵੇਂ ਤੁਹਾਨੂੰ ਉਹ ਜਿਉਂਦੇ ਸਾੜ ਦੇਣ ਮਿੱਟੀ ਦਾ ਤੇਲ ਪਾ ਕੇ ਔਰ ਭਾਵੇਂ ਤੁਹਾਨੂੰ ਉਹ ਦੁਖੀ ਕਰ ਦੇਣ ਵੀ ਤੂੰ ਘੱਟ ਪੈਸੇ ਲੈ ਕੇ ਆਈ ਹੈ, ਕੀ ਲੈ ਕੇ ਆਈ ਹੈ।
ਜੀ, ਦੁਖੀ ਕਰਨ।
ਇਹ Hindu son can can not divorce his wife, Hindu Hindu son can divorce wife if she tries to separate him from his. ਇਹ ਫੈਸਲਾ ਕਿ ਜੀ ਜੇ ਉਹ ਕਹੇ ਹੋ ਜਾਏ, ਫਿਰ ਉਹਦੇ ਕੋਲ ਹੱਕ ਹੈ ਹਿੰਦੂ ਪੁੱਤਰ ਕੋਲ ਕਿ ਵਾਈਫ ਨੂੰ ਕਹੇ ਵੀ ਤੁਰ ਇੱਥੋਂ। ਸੋ ਇਹ ਜਿਹੜਾ ਹੈ ਹਾਂ ਹਾਂ ਮਹਾਨ।
ਜੀ ਡਾਕਟਰ ਸਾਹਿਬ, ਮਹਾਨ ਭਾਰਤ ਦੇ ਮਹਾਨ ਕਾਨੂੰਨ। ਜੀ ਡਾਕਟਰ ਸਾਹਿਬ, ਇੱਥੇ ਲੈਣੇ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।